ਜੀ 13 ਤਰੀਕ ਦੀ ਘਟਨਾ ਹੈ, ਬੀਤੀ 13 ਤਰੀਕ ਦੀ, ਕਿ ਬੱਚੀ ਨਾਲ ਸਕੂਲ ਵੈਨ ਦੇ ਵਿੱਚ ਕੋਈ ਮਿਸਬਿਹੇਵ ਹੋਇਆ ਹੈ, ਕੋਈ ਸ਼ਰਾਰਤ ਕਹਿ ਸਕਦੇ ਹਾਂ ਨਾ, ਉਹ ਹੋਈ ਹੈ। ਪੇਰੈਂਟਸ ਨੇ ਸਕੂਲ ਨਾਲ ਗੱਲ ਕੀਤੀ ਤਾਂ ਸਕੂਲ ਦੇ ਜਿਹੜੇ ਮੈਡਮ ਸੀਗੇ, ਕੋਆਰਡੀਨੇਟਰ ਸੀਗੇ, ਜਿਨ੍ਹਾਂ ਦੀ ਡਿਊਟੀ ਲਾਈ ਸੀ, ਉਹਨਾਂ ਮੇਰੇ ਨਾਮ ਨਹੀਂ ਇਸ ਟਾਈਮ ਮੈਂਸ਼ਨ ਹੈਗਾ, ਅਰਚਨਾ ਮੈਡਮ ਨਾ, ਤਾਂ ਉਹਨਾਂ ਨੇ ਗੱਲ ਨਹੀਂ ਸੁਣੀ, ਪੇਰੈਂਟਸ ਨਾਲ ਰੂਡਲੀ ਬੋਲੇ, ਕੋਈ ਰਿਸਪੌਂਸ ਨਹੀਂ ਦਿੱਤਾ, ਕੋਈ ਐ ਨਹੀਂ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਇੱਕ ਬੱਚੀ ਦਾ ਮਾਮਲਾ ਹੈ, ਤਾਂ ਪੇਰੈਂਟਸ ਜੇ ਕੋਈ ਗੱਲ ਲੈ ਕੇ ਆਏ ਆ ਉਹਨਾਂ ਨੂੰ ਸੁਣਨੀ ਚਾਹੀਦੀ ਸੀ।
ਕੀ ਨਾਂ ਹੈ?
ਉਸ ਤੋਂ ਬਾਅਦ ਛੁੱਟੀਆਂ ਹੋ ਗਈਆਂ, ਪੇਰੈਂਟਸ ਦਾ ਬੁਰਾ ਹਾਲ ਹੈ ਵੀ ਉਹਨਾਂ ਨੂੰ ਇਨਸਾਫ ਚਾਹੀਦਾ ਹੈ। ਤੇ ਪਰ ਸਕੂਲ ਦੇ ਹਜੇ ਤੱਕ ਜਿਹੜਾ ਬੈਠਣ ਦਾ ਕਾਰਨ ਇਹੀ ਹੈ ਕਿ ਸਕੂਲ ਦਾ ਕੋਈ ਵੀ ਨੁਮਾਇੰਦਾ, ਕੋਈ ਮੈਨੇਜਮੈਂਟ ਕਮੇਟੀ, ਕੋਈ ਪ੍ਰਿੰਸੀਪਲ, ਕੋਈ ਜਾਂ ਕੋਆਰਡੀਨੇਟਰ, ਕਿਸੇ ਨੇ ਵੀ ਪੇਰੈਂਟਸ ਦੇ ਨਾਲ ਆ ਕੇ ਗੱਲ ਕਰਨ ਦੀ ਜਿਹੜੀ ਹੈਗੀ ਆ ਉਹ ਸਮਝੀ ਨਹੀਂ ਮਹੱਤਤਾ ਵੀ ਅਸੀਂ ਆ ਜਾਈਏ ਤਾਂ ਪੇਰੈਂਟਸ ਬੈਠੇ ਆ, ਦੁਖੀ ਹੋਏ ਬੈਠੇ ਆ, ਕਿਹਦੇ ਕੋਲੇ ਟਾਈਮ ਆ ਵੀ ਆਪਦਾ ਜਿਹੜਾ ਟਾਈਮ ਕੱਢ ਕੇ ਇੱਥੇ ਧਰਨੇ 'ਚ ਆ ਜਾਊਗਾ। ਧਰਨਾ ਲਗਾਉਣ ਦਾ ਮਕਸਦ ਇਹੀ ਆ ਕਿ ਸਕੂਲ ਗੱਲ ਸੁਣੇ, ਬੱਚੀ ਦੀ ਘਟਨਾ ਹੈ। ਦੂਜੇ ਕਿਤੇ ਹੋਰ ਪ੍ਰਦੇਸ਼ 'ਚ ਘਟਨਾ ਹੋ ਜਾਂਦੀ ਹੈ, ਸਾਡੇ ਲੋਕ ਮੋਮਬੱਤੀਆਂ ਲੈ ਕੇ ਤੁਰ ਪੈਂਦੇ ਆ, ਅਸੀਂ ਲੋਕ ਇਨਸਾਫ, ਜਸਟਿਸ ਫੋਰ ਇਹ, ਜਸਟਿਸ ਫੋਰ ਉਹ ਕਰਨ ਲੱਗ ਜਾਂਦੇ ਆ। ਪਰ ਸਾਡੇ ਆਪਦੇ ਸ਼ਹਿਰ 'ਚ ਘਟਨਾ ਹੋਈ ਹੈ ਤਾਂ ਅਸੀਂ ਬੱਚੀ ਨੂੰ ਇਨਸਾਫ ਦੇਣ ਲਈ ਸਕੂਲ ਹੀ ਨਹੀਂ ਅੱਗੇ ਆਇਆ। ਲੋਕ ਤਾਂ ਆ ਕੇ ਜਿਹੜਾ ਜਿੰਨੇ ਕਿ ਜਿਹੜੇ ਇਨਸਾਫ ਪਸੰਦ ਜਾਗਰੂਕ ਲੋਕ ਆ ਉਹ ਆ ਗਏ।
ਨਹੀਂ, ਸਕੂਲ ਮੈਨੇਜਮੈਂਟ ਦਾ ਰਵੱਈਆ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ ਜਾਂ ਉਹਨੂੰ ਨਹੀਂ ਕਰਨਾ ਚਾਹੁੰਦੇ ਹੋ?
ਮੈਂ ਸ਼ਰਮਾ ਜੀ ਇੱਕ ਗੱਲ ਕਹਿਣਾ ਹੁੰਦਾ ਕਿ ਜੇ ਤੁਸੀਂ ਗਵਰਨਰ ਨੂੰ ਮਿਲਣਾ ਨਾ ਤਾਂ ਚੰਡੀਗੜ੍ਹ ਜਾ ਕੇ ਬਹੁਤ ਸੌਖਾ ਮਿਲ ਲਓਗੇ, ਸੀਐਮ ਨੂੰ ਵੀ ਮਿਲ ਲਓਗੇ ਕਿਤੇ ਨਾ ਕਿਤੇ ਸਿਫਾਰਿਸ਼ ਲਾ ਕੇ। ਪ੍ਰਿੰਸੀਪਲ ਨੂੰ ਇਦਾਂ ਦੇ ਸਕੂਲ ਹੈ ਜਿਹੜੇ, ਜਿਵੇਂ ਉਹਨੇ ਜੇਵੀਅਰ ਸਕੂਲ ਦੀ ਘਟਨਾ, ਇਦਾਂ ਦੇ ਸਕੂਲ ਦੇ ਪ੍ਰਿੰਸੀਪਲ ਨੂੰ ਮਿਲਣਾ ਤਾਂ ਬਹੁਤ ਔਖਾ ਹੈ ਜੀ। ਕੋਈ ਮੈਨੇਜਮੈਂਟ ਨਹੀਂ, ਕੋਈ ਕਿਸੇ ਨੇ ਮਿਲਣ ਦੀ ਜ਼ਹਿਮਤ ਨਹੀਂ ਉਠਾਈ ਹੈ।
ਤੇ ਹੁਣ ਅਗਲਾ ਕੀ ਐਕਸ਼ਨ ਪ੍ਰੋਗਰਾਮ ਹੈ ਆਪਣਾ?
ਅੱਗੇ ਉੱਚ ਅਧਿਕਾਰੀ ਆਏ ਆ ਪੁਲਿਸ ਦੇ, ਉਹ ਕਹਿੰਦੇ ਅਸੀਂ ਗੱਲ ਕਰਦੇ ਆ, ਮੀਡੀਏਟਰ ਬਣਦੇ ਆ, ਗੱਲ ਜੇ ਸੁਣਦੇ ਆ ਤਾਂ ਉਹ, ਨਹੀਂ ਸੁਣਨਗੇ ਤਾਂ ਜੋ ਸਾਡੀ ਇੱਥੇ ਟੀਮ ਬੈਠੀ ਹੈ, ਜੋ ਪੇਰੈਂਟਸ ਕਹਿਣਗੇ ਉਸ ਹਿਸਾਬ ਨਾਲ ਅੱਗੇ ਜਿਹੜਾ ਹੈਗਾ ਉਹ ਰਣਨੀਤੀ ਬਣਾਈ ਜਾਊ।
ਲੜਕੀ ਦੇ ਪੇਰੈਂਟਸ ਕੀ ਕਹਿੰਦੇ ਨੇ, ਉਹ ਕੀ ਚਾਹੁੰਦੇ ਨੇ?
ਉਹ ਇਨਸਾਫ ਮੰਗਦੇ ਜੀ, ਉਹ ਕਹਿੰਦੇ ਵੀ ਸਾਡੀ ਬੱਚੀ ਨਾਲ ਘਟਨਾ ਹੋਈ ਹੈ, ਵੀ ਘੱਟੋ ਘੱਟ ਸਾਨੂੰ ਦਿਲਾਸਾ ਦੇ ਦਿੰਦੇ ਵੀ ਅਸੀਂ ਤੁਹਾਡੇ ਨਾਲ ਆ, ਕਾਰਵਾਈ ਤਾਂ ਅਸੀਂ ਕਰਾ ਹੀ ਲੈਂਦੇ। ਪਰ ਉਹਨਾਂ ਨੇ ਕਹਿੰਦੇ ਸੁਣੀ ਨਹੀਂ ਸਾਨੂੰ। ਪਹਿਲਾਂ ਤਾਂ ਸਕੂਲ ਤੇ ਹੀ ਗੁੱਸਾ ਹੈਗਾ, ਕਿਉਂ ਨਹੀਂ ਇਹਨਾਂ ਨੇ ਸੁਣੀ ਸਾਡੀ ਗੱਲ? ਅਸੀਂ ਫੀਸਾਂ ਭਰਦੇ ਹਾਂ, ਬੱਚਿਆਂ ਦੀ ਸੇਫਟੀ ਸਿਕਿਉਰਿਟੀ ਇਹਨਾਂ ਦਾ ਹੱਕ ਹੈ। ਇੰਨਾ ਦਿਨ ਸਾਰਾ ਦਿਨ ਬੱਚਾ ਰਹਿੰਦਾ ਹੈ ਸਕੂਲ ਦੇ ਵਿੱਚ, ਤਾਂ ਸਕੂਲ ਦੇ ਵਿੱਚ ਜੇ ਕੋਈ ਘਟਨਾ ਹੁੰਦੀ ਹੈ ਜਾਂ ਬੈਨਾਂ ਸਕੂਲਾਂ ਦੇ ਨਾਮ ਤੇ ਲੱਗੀਆਂ ਹੋਈਆਂ, ਤਾਂ ਕਿਉਂ ਨਹੀਂ ਸਕੂਲ ਸੁਣਦਾ ਜੀ?
ਇਹ ਸਕੂਲ ਦੀ ਡਿਕਟੇਟਰਸ਼ਿਪ ਹੈ ਫਿਰ, ਜਿਹੜੇ ਗੱਲ ਨਹੀਂ ਕਰਦੇ।
ਹੁੰਦਾ ਹੀ ਹੈ, ਜਿਹੜਾ ਨਹੀਂ ਸੁਣਨਾ ਇਹ, ਜੇ ਡੀਸੀ ਆ ਸਕਦਾ ਹੈ ਜਾਂ ਡੀਐਸਪੀ ਆ ਸਕਦਾ, ਐਸਐਸਪੀ ਵੀ ਬੁਲਾ ਸਕਦੇ ਆ, ਉਹ ਆ ਸਕਦਾ ਹੈ, ਬਾਹਰ ਸੜਕ ਤੇ ਖੜ ਸਕਦੇ ਆ ਉਹ, ਤੇ ਇਹਨਾਂ ਨੂੰ ਕੀ ਏਸੀ ਚੋਂ ਨਿਕਲਣ ਚ ਕੀ ਤਕਲੀਫ ਹੈ ਜੀ?
ਬੱਚੀ ਦੇ ਮਾਪੇ ਹੈਗੇ ਨੇ ਕਮਰੇ 'ਚ?
ਬਿਲਕੁਲ ਬੈਠੇ ਬੈਠੇ।
ਇਹ ਘਟਨਾ 13 ਅਗਸਤ ਦੀ ਹੈ, ਜਿਸ ਦੇ ਵਿੱਚ ਇੱਕ ਸਕੂਲ ਦੇ ਜਿਹੜਾ ਵੈਨ ਦਾ ਡਰਾਈਵਰ ਸੀਗਾ, ਉਸ ਦੇ ਵੱਲੋਂ ਇੱਕ ਲੜਕੀ ਦੇ ਨਾਲ ਜਿਹੜੀ ਸੀਗੀ ਛੇੜਖਾਨੀ ਕੀਤੀ ਗਈ ਸੀਗੀ। ਉਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 130 ਅੰਡਰ ਸੈਕਸ਼ਨ ਜੋ ਰੈਲੇਵੈਂਟ ਸੈਕਸ਼ਨ ਹੈ ਪੋਕਸੋ ਐਕਟ ਦੇ ਤੇ 75 ਸਬ ਸੈਕਸ਼ਨ 2 ਬੀਐਨਐਸ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਜਿਹੜਾ ਦੋਸ਼ੀ ਸੀਗਾ ਉਹਨੂੰ ਅਸੀਂ ਵਿਦਿਨ 3-4 ਆਵਰਸ ਜਿਹੜਾ ਸੀਗਾ, ਉਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਤੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਸੀਗਾ। ਹੁਣ ਜਿਹੜਾ ਹੈਗਾ, ਉਸ ਸੰਬੰਧ ਦੇ ਵਿੱਚ ਪੇਰੈਂਟਸ ਵੱਲੋਂ ਕੁਝ ਆਬਜੈਕਸ਼ਨ ਰੇਜ਼ ਕੀਤੇ ਗਏ ਨੇ ਕਿ ਅਸੀਂ ਜਦੋਂ ਸਕੂਲ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਜਿਹੜਾ ਹੈਗਾ ਰਿਸਪੌਂਸ ਸਹੀ ਨਹੀਂ ਸੀਗਾ। ਤੇ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਪੇਰੈਂਟਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਸਕੂਲ ਵਾਲਿਆਂ ਨਾਲ ਵੀ ਗੱਲ ਕੀਤੀ ਹੈ। ਸੋ ਕਰੰਟਲੀ ਜਿਹੜਾ ਹੈਗਾ ਉਹਨਾਂ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਸਾਡੀ ਕੋਸ਼ਿਸ਼ ਇਹ ਹੈਗੀ ਵੀ ਇਹਨਾਂ ਜੋ ਐਸ ਪਰ ਲਾਅ ਹੈਗਾ, ਜੋ ਐਮੀਕੇਬਲੀ ਇਹਨੂੰ ਰਿਜ਼ੋਲਵ ਕੀਤਾ ਜਾਵੇ।